ਰੇਲ ਵਿਭਾਗ ਨਾਲ ਸੰਬੰਧਿਤ ਵੱਖ-ਵੱਖ ਮੰਗਾਂ ਨੂੰ ਲੈ ਕੇ ਬਰਨਾਲਾ ਦੇ ਬੀਜੇਪੀ ਆਗੂ ਧੀਰਜ ਦਦਾਹੂਰ ਦੀ ਅਗਵਾਈ ਹੇਠ ਇੱਕ ਵਫਦ ਨੇ ਨਵੀਂ ਦਿੱਲੀ ਵਿੱਚ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਵਫਦ ਮੈਂਬਰਾਂ ਨੇ ਬਰਨਾਲਾ ਵਿੱਚ ਚੱਲ ਰਹੀਆਂ ਵੱਖ-ਵੱਖ ਸਨਅਤਾਂ 'ਚ ਕੰਮ ਕਰਨ ਵਾਲੇ ਉੱਤਰ ਪ੍ਰਦੇਸ਼ ਅਤੇ ਬਿਹਾਰ ਤੋਂ ਕੰਮ ਕਰਨ ਲਈ ਇੱਥੇ ਆਉਣ ਵਾਲੇ ਮਜ਼ਦੂਰਾਂ ਦੀ ਸਹੂਲਤ ਅਤੇ ਕਾਰੋਬਾਰੀਆਂ ਦੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦਿਆਂ ਫਿਰੋਜ਼ਪੁਰ ਪਟਨਾ ਸਪੈਸ਼ਲ ਐਕਸਪ੍ਰੈਸ ਟ੍ਰੇਨ ਦਾ ਬਰਨਾਲਾ ਵਿੱਚ ਸਟਾਪੇਜ ਰੱਖਣ, ਧੂਰੀ ਵਿੱਚ ਸਾਰੀਆਂ ਟ੍ਰੇਨਾਂ ਦਾ ਠਹਿਰਾਅ ਸਮਾਂ ਘੱਟੋ-ਘੱਟ ਪੰਜ ਮਿੰਟ ਕਰਨ, ਅਯੁੱਧਿਆ ਧਾਮ ਤੱਕ ਚੱਲਣ ਵਾਲੀ ਐਕਸਪ੍ਰੈਸ ਗੱਡੀ ਦਾ ਰੂਟ ਹਫ਼ਤੇ ਵਿੱਚ ਤਿੰਨ ਵਾਰ ਬਦਲ ਕੇ ਬਠਿੰਡਾ, ਬਰਨਾਲਾ, ਧੂਰੀ ਕਰਨ ਦੀ ਮੰਗ ਵੀ ਕੀਤੀ। ਵਫਦ ਮੈਂਬਰਾਂ ਨੇ ਸਾਰੀਆਂ ਮੇਲ, ਐਕਸਪ੍ਰੈਸ ਅਤੇ ਸੁਪਰਫਾਸਟ ਗੱਡੀਆਂ ਵਿੱਚ ਘੱਟੋ-ਘੱਟ ਅੱਠ ਜਨਰਲ ਡੱਬੇ ਲਗਾਉਣ ਦੀ ਵੀ ਮੰਗ ਕੀਤੀ। ਕੇਂਦਰੀ ਰੇਲ ਰਾਜ ਮੰਤਰੀ ਨੇ ਵਫਦ ਦੀ ਗੱਲ ਧਿਆਨ ਨਾਲ ਸੁਣੀ ਅਤੇ ਉਹਨਾਂ ਤੇ ਛੇਤੀ ਧਿਆਨ ਦੇਣ ਦਾ ਭਰੋਸਾ ਵੀ ਦਿੱਤਾ।
ਜਿਹੜੇ ਰੇਲਵੇ ਮਿਨਿਸਟਰ ਨੇ ਰਵਨੀਤ ਬਿੱਟੂ ਜੀ, ਉਹ ਸਾਡੇ ਪੰਜਾਬ ਦੇ ਹੀ ਨੇ। ਉਹਨਾਂ ਨੇ ਸਾਨੂੰ ਬਹੁਤ ਵੱਡਾ ਮਾਣ ਦਿੱਤਾ। ਔਰ ਕਿਉਂਕਿ ਸਾਡਾ ਬਰਨਾਲੇ ਤੋਂ ਜਿਹੜਾ ਸਾਡਾ ਵਿਸ਼ੇਸ਼ ਇਸ਼ੂ ਸੀਗਾ, ਬਰਨਾਲੇ ਦੇ ਵਿੱਚ ਜਿਹੜੀ ਫਿਰੋਜ਼ਪੁਰ ਪਟਨਾ ਟ੍ਰੇਨ ਜਾਂਦੀ ਹੈ, ਉਹਦੇ 'ਚ ਬਰਨਾਲਾ ਸਟੋਪੇਜ ਨਹੀਂ ਹੈਗਾ। ਜਿਹੜੀ ਇਹ ਛਿਆਲੀ ਜ਼ੀਰੋ ਛਿਆਲੀ ਛਿਹੱਤਰ ਜਿਹੜੀ ਟ੍ਰੇਨ ਹੈ, ਇਹਦਾ ਅਸੀਂ ਵਿਸ਼ੇਸ਼ ਕਰਕੇ ਕਿਹਾ ਹੈਗਾ ਵੀ ਜਿਹੜਾ ਸਾਡਾ ਬਰਨਾਲੇ ਸਟੋਪੇਜ ਹੋਵੇ।